ਆ ਵੀਰੇ ਕਿੱਧਰ ਦੀ ਭੱਜਿਆ,
ਇੱਧਰੋਂ ਇਹ ਇੱਧਰੋਂ ਨਿਕਲਿਆ, ਵੱਟ ਤੇ ਨਿਕਲ ਗਿਆ, ਸਿੱਧਾ ਚਲਿਆ ਗਿਆ, ਉਹ ਚਰੀ 'ਚ ਵੜ ਗਿਆ ਜਾ ਕੇ।
ਕਿੱਧਰ ਦਾ ਨਿਕਲਿਆ ਤੂੰ?
ਇੱਧਰੋਂ ਆਇਆ ਆ ਇੱਧਰੋਂ ਆ ਗਿਆਰਾਂ ਇੱਕੀ ਝੋਨਾ ਲੱਗਾ ਨੀ, ਇੱਧਰੋਂ ਮੈਂ ਆ ਰਿਹਾ ਸੀਗਾ ਮੋਟਰਸਾਈਕਲ ਲੈ ਕੇ, ਇੱਧਰੋਂ ਭੱਜਦਾ ਵੇਖਿਆ ਮੈਂ।
ਤੇ ਆ ਵੀਰੇ ਉਹ ਜੀਰੀ ਮਾ ਜਿਹੜਾ ਨਿਕਲਿਆ। ਹਾਂ ਅੱਛਾ, ਕਿੱਧਰ ਨੂੰ ਗਿਆ ਹੁਣ?
ਹੁਣ ਇਹ ਜੀਰੀ ਝੋਨਾ ਦੇਖ ਨਾਲ ਨਾਲ ਚਲਿਆ ਗਿਆ ਇੱਥੋਂ।
ਇਹ ਝੋਨਾ ਵੀਰੋ ਵੱਟ ਆ ਜਿਹੜੀ, ਇਹ ਵੱਟ ਨੂੰ ਭੱਜਿਆ ਦੇਖੋ।
ਉਹ ਅੱਗੇ ਫਿਰ ਉੱਧਰ ਝੋਨਾ ਚਰੀ ਲੱਗੀ ਹੋਈ ਆ, ਉੱਧਰ ਵੜ ਗਿਆ ਜਾ ਕੇ ਵਿੱਚ।
ਤੇ ਆਹ ਵੱਟ ਆ ਸਿਰੇ ਤੱਕ, ਜਦੋਂ ਭੱਜ ਗਏ ਤੇ ਉਹ ਚਰੀ ਬਹੁਤ ਬੜੀ ਬੜੀ ਹੋ ਰਹੀ ਹੈ, ਬਹੁਤ ਜ਼ਿਆਦਾ ਚਰੀ ਹੈ, ਤੇ ਉਹਦੇ 'ਚ ਵੜ ਗਿਆ। ਤੇ ਵੀਰ ਕਹਿੰਦਾ, ਤੇ ਉਹ ਦੇਖੋ ਗਿਆਰਾਂ ਇੱਕੀ ਝੋਨੇ ਜਾਂ ਨਿਕਲ ਗਿਆ, ਬਹੁਤ ਲੰਬਾ ਲੰਬਾ ਹੋ ਰਿਹਾ।
ਰਾਤ ਨੂੰ ਇੱਧਰ ਆ ਜਾਣਾ ਉਹਨੇ ਝੋਨੇ 'ਚ ਗਿਆਰਾਂ ਇੱਕੀ 'ਚ।
ਤੇ ਇਸ ਕਰਕੇ ਜਿਹੜੇ ਰਾਹ ਜੇ ਰਾਤ ਨੂੰ ਆਪਾਂ ਗੱਲ ਕਰੀਏ, ਰਾਤ ਨੂੰ ਉਹ ਨਾ ਇਹ ਝੋਨੇ 'ਚ ਵੜ ਜਾਣਗੇ।
ਕਾਫੀ ਇਹ ਸਾਲਾ ਝੁੰਡ ਫਿਰਦਾ ਉਹਨਾਂ ਦਾ,
ਇਸ ਝੋਨੇ 'ਚ ਵੜ ਕੇ ਦੇਖੋ ਆ ਪੱਕਿਆ ਖੜਾ, ਇਹ ਸਾਰੀ ਇਸ ਵਿੱਚ ਖਾਣਗੇ ਤਾਂ ਅਲੱਗ, ਪਰ ਹਫੜਾ ਦਫੜੀ ਜ਼ਿਆਦਾ ਮਚਾਉਣਗੇ ਤੇ ਵੱਟਾਂ ਬੁੱਟਾਂ ਸਾਰੀ ਪੱਟ ਦਿੰਦੇ ਆ।
ਸਾਰੀਆਂ ਵੱਟਾਂ ਤੋੜ ਕੇ ਰੱਖਤੀਆਂ।
ਤੇ ਉਹ ਝੋਨੇ 'ਚ ਵੜ ਗਿਆ ਤੇ ਨਾ ਸੌਰੀ ਚਰੀ 'ਚ ਵੜ ਗਿਆ। ਬਾਕੀ ਬਾਈ ਕਹਿੰਦਾ ਫਿਰ ਤਾਂ ਦੇਖਿਆ ਕੋਈ ਦੌ ਦੋ ਨਹੀਂ ਮਾਰਿਆ, ਫੜਨਾ ਨਹੀਂ
ਫੜੇ ਨਹੀਂ ਜਾਂਦੇ, ਕੀ ਕਰੀਏ, ਔਖੇ ਨਹੀਂ ਫੜਨੇ ਹੈਗੇ।
ਬਾਈ, ਫੜੇ ਨਹੀਂ ਜਾਂਦੇ ਕਿਉਂਕਿ ਬਹੁਤ ਹੀ ਸਪੀਡ ਹੁੰਦੀ ਹੈ ਇਹਨਾਂ ਦੀ। ਤੁਹਾਨੂੰ ਪਤਾ ਜੰਗਲੀ ਸੂਨਵਰ ਸੂਰਾਂ ਦੀ ਤੇ ਟੱਕਰ ਬਹੁਤ ਖਤਰਨਾਕ ਹੁੰਦੀ ਹੈ ਇਹਨਾਂ ਦੀ।
ਪੀੜਾ ਸਾਲੇ ਟੱਕਰ ਵੀ ਸਿੱਧੇ ਲੱਤਾਂ 'ਚ ਮਾਰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸ਼ਾਮ ਕੇ ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਅੱਜ ਆਪਾਂ ਆਏ ਤੇ ਖੇਤ ਮਾ ਗੇੜੀ ਮਾਰਨ, ਤੇ ਆਪਣੇ ਕੋਲ ਆਪਣਾ ਸੱਤਾ ਵੀਰ ਜੋ ਕਿ ਕੱਲ੍ਹ ਹੀ ਆਪਣਾ ਐਮ ਪੀ ਤੋਂ ਆਇਆ ਤੇ ਝੋਨਾ ਵੱਢਣ, ਸੋਰੀ ਸੋਇਆਬੀਨ ਵੱਢਣ ਗਿਆ ਤਾ, ਤੇ ਸੋਇਆਬੀਨ ਦਾ ਕੰਮ ਉੱਥੇ ਵੱਢ ਵਢਾਈ ਕਰਕੇ ਤੇ ਵਾਪਸ ਆ ਗਿਆ। ਹੁਣ ਪੰਦਰਾਂ ਦਿਨਾਂ ਤੱਕ ਆਪਣਾ ਜੀਰੀ 'ਚ ਜਾਏਗਾ। ਤੇ ਅੱਜ ਆਪਾਂ ਆਪਣੇ ਖੇਤਾਂ 'ਚ ਆਏ ਤੇ ਗੇੜਾ ਮਾਰਨ, ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਕੀ ਪੋਜੀਸ਼ਨ ਬਣੀ ਹੋਈ ਹੈ ਖੇਤਾਂ 'ਚ। ਤੇ ਇੱਧਰ ਆਪਣੇ ਪਿੱਛੇ ਦੇਖੋ ਗਿਆਰਾਂ ਇੱਕੀ ਦਾ ਝੋਨਾ ਜਿਹੜਾ ਮਤਲਬ ਮਿਸਰ ਗਿਆ ਹੁਣ ਤੇ ਲੰਬਾ ਬਹੁਤ ਹੋ ਗਿਆ ਦੋਸਤੋ। ਤੇ ਇੱਧਰ ਆਪਣੀ ਪਿੱਛੇ ਦੇਖੋ ਛੱਬੀ ਆ ਜਿਹੜੀ ਕੱਲ੍ਹ ਪਰਸੋਂ ਤੱਕ ਵੜ ਜੇਗੀ ਤੇ ਪੱਕੀ ਖੜੀ ਆ। ਤੇ ਆਪਾਂ ਇੱਕ ਤਰੀਕ ਦਾ ਮਤਲਬ ਟਾਈਮ ਰੱਖਿਆ ਸੀ ਵੀ ਇੱਕ ਤਰੀਕ ਨੂੰ ਵਢਾਵਾਂਗੇ, ਜੋ ਕਿ ਕੱਲ੍ਹ ਨੂੰ ਇੱਕ ਤਰੀਕ ਆ, ਤੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵਢਾ ਦਾਂਗੇ। ਤੁਹਾਨੂੰ ਬਲੌਗ ਬਣਾ ਕੇ ਜ਼ਰੂਰ ਦਿਖਾਵਾਂਗੇ। ਤੇ ਮੌਸਮ ਦੇਖੋ ਵੀਰੋ ਬਹੁਤ ਵਧੀਆ ਬਣਾਇਆ, ਪਿੱਛੇ ਆਪਣੀ ਬੇਲਾਂ। ਤੇ ਅੱਜ ਅੱਜ ਆਪਾਂ ਘੀਆ ਲੈ ਗਏ ਹਾਂ ਇੱਥੋਂ ਉਤਾਰ ਕੇ, ਤੇ ਆਪਣਾ ਸਾਗ ਵੀ ਹੋ ਰਿਹਾ ਦੇਖੋ ਇੱਧਰ ਆਪਣਾ ਸਾਗ, ਤੇ ਅੱਜ ਆਪਾਂ ਸਾਗ ਵੀ ਲੈ ਗਿਆ ਜੋ ਵੀ ਬਣਾਇਆ ਹੋਇਆ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਵਿਊ, ਕਿਉਂਕਿ ਵਿਊ ਬਹੁਤ ਵਧੀਆ ਹੋ ਰਿਹਾ, ਮੌਸਮ ਸ਼ਾਮ ਕਾ ਬਹੁਤ ਵਧੀਆ। ਤੇ ਆਪਾਂ ਗੇੜਾ ਮਾਰਨ ਆਏ ਤੇ ਤੇ ਸੂਰ ਸਾਰ ਵੀ ਆਪਣੇ ਆਏ ਹੋਏ ਆ ਝੋਨੇ 'ਚ, ਜੋ ਕਿ ਝੋਨੇ ਦਾ ਥੋੜ੍ਹਾ ਜਿਹਾ ਨੁਕਸਾਨ ਕੀਤਾ ਹੋਇਆ ਸੂਰਾਂ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਇੱਥੋਂ ਦਾ ਮੌਸਮ ਦਿਖਾਉਂਦੇ ਹਾਂ ਕਿੰਨਾ ਵਧੀਆ ਹੋਇਆ ਆ। ਦੇਖੋ ਵੀਰੋ ਮੌਸਮ, ਤੇ ਮੌਸਮ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਤੇ ਵਿਊ ਦੇਖੋ ਸ਼ਾਮ ਦਾ। ਤੇ ਆਪਣੇ ਕੋਲ ਹਜੇ ਅੰਡਰਵੁੱਡ ਸੈੱਟ ਆ, ਇਸ ਕਰਕੇ ਵਿਊ ਥੋੜ੍ਹਾ ਜਿਹਾ ਘੱਟ ਆ ਰਿਹਾ। ਤੇ ਸੱਤਾ ਵੀਰ ਤੇ ਆਪਾਂ ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਆ, ਦੇਖੋ ਕਿੰਨੀ ਖੂਬਸੂਰਤ ਜਗ੍ਹਾ। ਇੱਥੇ ਵੀਰ ਆਪਣਾ ਜਦ ਵੀ ਸੱਤਾ ਤੇ ਆਪਾਂ ਮੋਟਰ ਮੋਟਰ 'ਤੇ ਆਉਂਦੇ ਹਾਂ, ਇੱਥੇ ਹੀ ਬੈਠ ਕੇ ਆਪਾਂ ਪਾਲਟੀ ਸ਼ਾਲਟੀ ਕਰਦੇ ਹਾਂ। ਤੇ ਇੱਧਰ ਆਪਣੀ ਗਿਆਰਾਂ ਇੱਕੀ ਆ। ਤੇ ਇੱਧਰ ਦੇਖੋ ਸਾਗ ਤੇ ਪਾਲਕ ਬੀਜੀ ਹੋਈ ਤੀ, ਤੇ ਅੱਜ ਆਪਾਂ ਦੇਖੋ ਇੰਨਾ ਇੰਨਾ ਏਰੀਆ ਤੋੜ ਕੇ ਲੈ ਗਏ, ਉੱਧਰ ਨੂੰ ਸਾਗ, ਇੱਧਰ ਨੂੰ ਪਾਲਕ ਤੇ ਮੂਲੀਆਂ ਹਜੇ ਛੋਟੀਆਂ, ਤੇ ਸਾਗ ਅੱਜ ਆਪਾਂ ਬਣਾਇਆ। ਬਾਕੀ ਆ ਇੱਧਰ ਆਪਣਾ ਜਿਹੜਾ ਛੱਬੀ ਦਾ ਝੋਨਾ ਤੁਹਾਨੂੰ ਨੇੜੇ ਹੋ ਕੇ ਦਿਖਾਉਂਦੇ ਆ।
ਪਿਓਰ ਪੂਰਾ ਪੱਕਿਆ ਖੜਿਆ। ਤੇ ਆਹ ਦੇਖੋ ਵੀਰੋ, ਪੂਰਾ ਪੱਕ ਗਿਆ ਤੇ ਆਹ ਦੇਖੋ ਸਾਰਾ ਪੱਕਿਆ ਹੋਇਆ। ਤੇ ਉਹ ਉੱਧਰ ਸੂਰਾਂ ਨੇ ਬਹੁਤ ਗਾਹ ਮਚਾਇਆ ਹੋਇਆ। ਤੇ ਉਹ ਅੱਜ ਆਪਾਂ ਕਾਫੀ ਦਿਨ ਹੋ ਗਏ ਪਰਲੀ ਮੋਟਰ ਤੇ ਨਹੀਂ ਗਏ, ਤੇ ਅੱਜ ਆਪਾਂ ਪਰਲੀ ਮੋਟਰ ਤੇ ਜਾ ਕੇ ਆਉਂਦੇ ਹਾਂ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਚਲੋ ਫਿਰ ਮਿਲਦੇ ਹਾਂ ਅਗਲੀ ਮੋਟਰ ਤੇ ਜਾ ਕੇ। ਤੇ ਵੀਰੋ ਹੁਣ ਆਪਾਂ ਚੱਲਦੇ ਹਾਂ ਆਪਣੀ ਪਰਲੀ ਜੀਰੀ ਤੇ। ਆਹ ਛੱਬੀ ਹੈ ਜਿਹੜੀ ਆਪਾਂ ਤਿੰਨ ਦੋ ਮਤਲਬ ਕੱਲ੍ਹ ਪਰਸੋਂ ਨੂੰ ਵਢਾ ਦਾਂਗੇ। ਤੇ ਆਹ ਹਲੇ ਲੇਟ ਆ ਕਿਉਂਕਿ ਇਹਦੀ ਹਲੇ ਬੱਲ ਮਤਲਬ ਹਜੇ ਨਰਮ ਆ ਤੇ ਮਤਲਬ ਹਲੇ ਹਰੀ ਜਿਹੀ ਲੱਗਦੀ ਆ, ਤੇ ਇਹਨੂੰ ਅੱਜ ਆਪਾਂ ਪਾਣੀ ਲਾਇਆ ਹੋਇਆ। ਤੇ ਬਾਕੀ ਪਰਲੀ ਮੋਟਰ ਤੇ ਚੱਲਦੇ ਹਾਂ, ਤੁਹਾਨੂੰ ਸੂਰਾਂ ਦਾ ਆਪਾਂ ਜਿਹੜਾ ਇੰਤਜ਼ਾਮ ਕੀਤਾ ਉਹ ਵੀ ਦਿਖਾਉਂਦੇ ਹਾਂ। ਤੇ ਚਲੋ ਫਿਰ ਚੱਲਦੇ ਹਾਂ। ਤੇ ਆਹ ਦੇਖੋ ਆਪਣੀ ਘੀਆ ਦੀ ਬੇਲਾਂ ਤੇ ਤੋਰੀਆਂ ਦੀ ਵਧੀਆ ਹੋ ਰਹੀਆਂ, ਤੇ ਅੱਜ ਆਪਾਂ ਲੈ ਗਏ ਵੀ ਸੀ ਤੋਰੀਆਂ ਤੂਰੀਆਂ ਤੋੜ ਕੇ। ਤੇ
ਜੇ ਕਿਸੇ ਨੇ ਖਾਣੀ ਤਾਂ ਲੈ ਸਕਦਾ।
ਜੇ ਕਿਸੇ ਨੇ ਚਾਹੀਦੀ ਹੋਈ ਬਈ ਆਪਾਂ ਨੂੰ ਕਮੈਂਟ ਮਾ ਦੱਸ ਸਕਦਾ, ਵਾਧੂ ਤੋਰੀਆਂ ਤੇ ਘੀਆ ਉਤਰਾ। ਤੇ ਆਹ ਦੇਖੋ ਫੁੱਲ ਬਹੁਤ ਹੋ ਰਹੇ ਆ। ਤੇ ਆਹ ਝੋਨਾ ਆਪਣਾ ਦੇਖੋ, ਇਹ ਹਲੇ ਮਤਲਬ ਥੋੜ੍ਹਾ ਜਿਹਾ ਕੱਚਾ ਹਜੇ ਹਰਾ ਝੋਨਾ, ਇਸ ਕਰਕੇ ਆਪਾਂ ਇਹਨੂੰ ਲੇਟ ਵਢਾਵਾਂਗੇ। ਤੇ ਉਹ ਕਿੱਲਾ ਆਪਣਾ ਉਹ ਉੱਥੇ ਤੱਕ। ਬਾਕੀ ਚੱਲਦੇ ਹਾਂ ਪਰਲੀ ਮੋਟਰ 'ਤੇ। ਤੇ ਆਹ ਵੱਟ ਆਪਣੀ ਵੀਰੇ ਪਰੇ ਪਰੇ ਆਪਾਂ ਤਾਂ ਕਰਕੇ ਆ ਕਿਉਂਕਿ ਜੀਰੀ ਥੋੜ੍ਹੀ ਜਿਹੀ ਪੱਕ ਗਈ, ਇਸ ਕਰਕੇ ਜਦੋਂ ਆਪਾਂ ਲੰਘਦੇ ਚੜ੍ਹਦੇ ਹਾਂ ਤੇ ਇਸ ਕਰਕੇ ਥੋੜ੍ਹਾ ਜਿਹਾ ਨੁਕਸਾਨ ਹੁੰਦਾ ਤੁਰਦੇ ਫਿਰਦੇ, ਇਸ ਕਰਕੇ ਬੱਲਾਂ ਝੜਦੀਆਂ। ਤੇ ਆਪਾਂ ਤੇ ਹੁਣ ਆਪਾਂ ਜਿਹੜੇ ਵੀਰੋ ਸੂਰ ਆਉਂਦੇ ਆ ਉਹਨਾਂ ਨੂੰ ਰੋਕਣ ਵਾਸਤੇ, ਜਿਸ ਤਰ੍ਹਾਂ ਸੂਰ ਨਾ ਜੇ ਆਪਣੇ ਵੀਰ ਕੇ ਕਿਸੇ ਖੇਤਾਂ ਮਾ ਜ਼ਿਆਦਾ ਸੂਰ ਸਾਰ ਐਵੇਂ ਦੇ ਜਾਨਵਰ ਗਾਹ ਪਾਉਂਦੇ ਆਉਂਦੇ ਆ, ਤੇ ਆਪਾਂ ਨਾ ਇੱਕ ਇੰਤਜ਼ਾਮ ਤੁਹਾਨੂੰ ਦੱਸਦੇ ਹਾਂ, ਵਧੀਆ ਗੱਲ ਆ। ਤੇ ਆਹ ਦੇਖੋ, ਤੇ ਆਹ ਰੱਸੀ ਆਉਂਦੀ ਆ, ਤੁਹਾਨੂੰ ਪਤਾ ਹੀ ਆ ਆਮ ਜਿਹੜੀ ਆਪਾਂ ਨੂੰ ਮਿਲ ਜਾਂਦੀ ਆ, ਸੇਬਾ ਕਹਿੰਦੇ ਆ ਜਿਹਨੂੰ। ਤੇ ਆਹ ਨਾ ਜੇ ਕਿਸੇ ਦੇ ਮਤਲਬ ਖੇਤ 'ਚ ਆਉਂਦੇ, ਇਹਨੂੰ ਆਲੇ ਦੁਆਲੇ ਬੰਨ੍ਹਦੇ ਵੀਰੋ, ਸੂਰ ਜਮਾਂ ਨਹੀਂ ਆਉਂਦੇ। ਤੇ ਇਸ ਕਰਕੇ ਆਹ ਦੇਖੋ ਆਹ ਸਿਰੇ ਤੱਕ ਬੰਨੀ ਹੋਈ ਹੈ ਵੱਟ ਦੇ ਲਵੇ ਲਵੇ ਸਿਰੇ ਤੱਕ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਹ ਤੋਂ ਡਰਦੇ ਵੀਰੇ ਰਾਤ ਨੂੰ ਇਹ ਚਮ ਮਤਲਬ ਚਮਕਦੀ ਆ, ਤੇ ਇਹ ਤੋਂ ਡਰਦੇ ਸੂਰ ਆਪਣੇ ਭੱਜ ਜਾਂਦੇ ਆ ਤੇ ਖੇਤਾਂ ਵੱਲ ਨਹੀਂ ਜਾਂਦੇ। ਬਾਕੀ ਆਪਾਂ ਚੱਲਦੇ ਹਾਂ ਅਗਲੀ ਮੋਟਰ 'ਤੇ।
ਰੱਸੀ ਤੋੜਦੀ ਰੱਸੀ ਸਾਰੀ ਹੈ ਨਾ, ਰੱਸੀ ਤੋੜਦੀ ਆ ਸਾਰੀ। ਕਿੱਥਾ ਸੱਤੇ ਕਿੱਥਾ ਦੇਖਿਆ ਦਾ, ਕਿੱਧਰ ਨੂੰ ਭੱਜਿਆ?
ਇੱਧਰ ਨੂੰ ਭੱਜਿਆ, ਕੱਲ ਰਾਤ ਵੀ ਦੇਖਿਆ, ਅੱਜ ਵੀ ਦੇਖਿਆ, ਪਹਿਲਾਂ ਵੀ ਹੈ ਸੀ ਘੰਟਾ ਹੋਇਆ, ਪਤਾ ਨਹੀਂ ਕੋਈ ਜਾਨਵਰ ਸੀ ਭੱਜਿਆ।
ਤੇ ਉਹ ਉੱਧਰ ਨੂੰ ਭੱਜਿਆ ਹਨਾ।
ਇਹ ਉਹ ਇਹ ਵੱਟ ਸੀ ਜਿਹੜੀ ਦਿਖ ਰਹੀ ਹੈ ਇੱਧਰੋਂ, ਇੱਧਰੋਂ ਨਿਕਲ ਗਿਆ, ਉਹ ਜੰਗਲ 'ਚ ਚਲੇ ਗਏ ਸਾਰੇ।
ਤੇ ਉਹ ਜਿਹੜੀ ਤੇ ਵੀਰ ਉਹ ਜੰਗਲ ਆ ਸਾਹਮਣੇ ਤੇ ਤਿੰਨ ਚਾਰ ਝੁੰਡ ਫਿਰਦਾ, ਮਤਲਬ ਜਿਹੜੇ ਆਪਣੇ ਸੂਰ ਹੁੰਦੇ ਆ।
ਕਈ ਸੀ ਦੋ ਤਿੰਨ ਝੁੰਡ ਫਿਰਦਾ ਇਹਨਾਂ ਦਾ, ਬਹੁਤ ਨੁਕਸਾਨ ਕਰਤਾ ਹੈ ਕਿ ਪਤਾ ਨਹੀਂ ਕਿੱਥੋਂ ਆ ਰਹੇ ਨੇ ਇਹ।
ਤੇ ਬਹੁਤ ਹੋ ਗਏ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਉਹ ਦੇਖੋ ਸਾਹਮਣੇ ਆਪਣਾ ਜੰਗਲ ਪੈਂਦਾ ਜਿਹੜਾ, ਜੰਗਲ ਦੇ ਤੁਹਾਨੂੰ ਮੈਂ ਕਰੀਬ ਆਪਣੇ ਜੰਗਲ ਪੈਂਦਾ, ਤੁਹਾਨੂੰ ਪਹਿਲਾਂ ਬਲੋਗ ਵੀ ਦਿਖਾਇਆ ਤੇ ਆਪਾਂ ਤੁਹਾਨੂੰ ਬਾਹਰ ਦਾ ਦਿਖਾਇਆ ਸੀ।
ਜੰਗਲ ਕਰੀਬ ਪੈਂਦਾ ਤਾਂ ਕਰਕੇ ਨਿਕਲ ਆਉਂਦੇ ਆ ਬਾਹਰ ਜੰਗਲੀ ਜਾਨਵਰ ਵੀ।
ਜੇ ਟਾਈਮ ਲੱਗਿਆ ਕਦੇ ਆਪਣਾ, ਆਪਾਂ ਅੰਦਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਉਹ ਸਾਹਮਣੇ ਚਮਕ ਰਿਹਾ ਦੇਖ ਪੇਡੇ ਪੇਡੇ, ਤੇ ਉਹ ਜੰਗਲ ਆ ਸਾਰਾ। ਤੇ ਆਪਾਂ ਆਪਣੀ ਦੂਜੀ ਮੋਟਰ ਤੇ ਆ ਗਏ ਵੀਰੋ, ਤੇ ਉਰੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨੁਕਸਾਨ ਜਿਹੜਾ ਸੂਰਾਂ ਨੇ ਗਾਹ ਮਚਾਇਆ ਹੋਇਆ। ਤੇ ਪੱਕ ਗਿਆ ਝੋਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ ਝੋਨਾ ਪੱਕੇ ਦੇ ਬੱਲਾਂ ਬੁੱਲਾਂ ਬਹੁਤ ਖਾਂਦੇ ਆ। ਤੇ ਸੱਤਾ ਵੀਰ ਆਪਣੇ ਨਾਲ ਆ, ਤੇ ਆਪਣਾ ਅਮਰੂਦ ਦਾ ਪੇਡਾ ਸੱਤੇ ਨੇ ਬਹੁਤ ਖਾਏ ਆ। ਇਹ ਅਮਰੂਦ ਤੋਂ ਅਮਰੂਦ ਤੋੜ ਤੋੜ ਕੇ ਹੋਰ ਵੀ ਲੋਕਾਂ ਨੇ ਬਹੁਤ ਖਾਏ ਆ, ਤੇ ਬਹੁਤ ਮਿੱਠੇ ਅਮਰੂਦ ਹੁੰਦੇ ਆ।
ਹਾਂ, ਅਮਰੂਦ ਹੈ ਖੰਡ ਵਰਗਾ ਪਿਆ,
ਤੇ ਹੁਣ ਵੀ ਦੇਖੋ, ਆਹ ਦੇਖੋ ਹੁਣ ਵੀ ਲੱਗ ਰਹੇ ਆ ਇਹ, ਆਹ ਦੇਖ ਸਕਦੇ ਹੋ ਤੁਸੀਂ, ਇਹ ਦੇਖੋ।
ਕੱਚੇ ਨੇ ਹਲੇ।
ਤੇ ਹਲੇ ਕੱਚੇ ਆ ਵੀਰੇ ਉਹ, ਤੇ ਬਾਰਾਂ ਮਾਸੀ ਪੇਡਾ, ਜਿੰਨਾ ਮਰਜ਼ੀ ਠੰਡਾ ਗਰਮੀਆਂ ਸਾਰਾ ਦਿਨ ਅਮਰੂਦ ਹੁੰਦੇ ਆ ਹਰੇਕ ਮੌਸਮ ਦੇ ਵਿੱਚ। ਤੇ ਆਪਾਂ ਦੂਜੀ ਮੋਟਰ ਤੇ ਆ ਕੇ ਤੁਹਾਨੂੰ ਦਿਖਾਉਂਦੇ ਆ ਇੱਥੇ। ਤੇ ਆਹ ਦੇਖੋ ਆਪਣੀ ਮੋਟਰ ਆ ਜਿਹੜੀ ਆਪਾਂ ਹਲੇ ਬੰਦ ਰੱਖੀ ਹੋਈ ਆ, ਦੋ ਸਾਲ ਹੋ ਗਏ ਇਹਨੂੰ, ਕਿਉਂਕਿ ਵੀਰੋ ਚੱਲਦੀ ਤਾਂ ਹੈਗੀ ਆ ਪਰ ਆਪਾਂ ਚਲਾਉਂਦੇ ਨਹੀਂ, ਇਸ ਕਰਕੇ ਆਪਣਾ ਪਾਣੀ ਹਲੇ ਠੀਕ ਆ। ਤੇ ਮੋਟਰ ਇਹ ਸਿਰੇ ਲੱਗਿਆ ਬਹੁਤ ਪਰ ਚੱਲਦਾ ਹੈਗਾ। ਤੇ ਇੱਧਰ ਝੋਨਾ ਵੀ ਆਉਣਾ ਦੇਖੋ ਪੱਕਿਆ ਖੜਿਆ ਸਾਰਾ, ਇਸ ਕਰਕੇ ਸੂਰ ਸਾਰ ਬਹੁਤ ਆਉਂਦੇ ਆ। ਤੇ ਆਪਾਂ ਜਿਹੜੀ ਰੱਸੀ ਲਾਈ ਹੋਈ ਆ ਤੁਹਾਨੂੰ ਦਿਖਾਉਂਦੇ ਆ ਅੱਗੇ ਵੀ, ਕਿਉਂਕਿ ਰੱਸੀ ਬਹੁਤ ਦੂਰ ਤੱਕ ਲਾਈ ਆ, ਆਪਾਂ ਆਲੇ ਦੁਆਲੇ ਸਾਰੇ ਲਗਾਈ ਹੋਈ ਆ। ਤੇ ਆਹ ਦੇਖੋ ਆਪਾਂ ਬੋਰ ਤੇ ਮਤਲਬ ਚੁਬੱਚਾ ਆ ਆਪਣਾ, ਦੇਖੋ ਵਿੱਚ ਆਪਾਂ ਸਾਰੇ ਕਨੈਕਸ਼ਨ ਕਰੇ ਆ, ਉਹ ਪਰਲੇ ਬੋਰ ਤੋਂ, ਇਹ ਪਰਲੇ ਬੋਰ ਦਾ ਪੈਪ ਆ, ਤੇ ਆਹ ਸਾਰੇ ਕਨੈਕਸ਼ਨ ਵਿੱਚ ਕਰੇ ਹੋਏ ਆ। ਉਹ ਉੱਧਰ ਵੀ ਆਪਣਾ ਜਾਂਦਾ ਤੇ ਪਿੰਡ ਕੋਲ ਪਾਣੀ ਵੀ ਜਾਂਦਾ। ਤੇ ਆਹ ਦੇਖੋ ਆਹ ਰੱਸੀ ਇੱਧਰ ਵੀ ਆਪਾਂ ਲਾਈ ਹੋਈ ਆ ਸਿਰੇ ਤੱਕ, ਉਹ ਦੇਖੋ। ਤੇ ਆਹ ਏਰੀਆ ਸਾਰਾ ਪੱਕ ਗਿਆ ਹੁਣ ਛੱਬੀ ਦਾ। ਤੇ ਆਹ ਦੇਖੋ ਵੀਰ ਸੂਰਾਂ ਨੇ ਜਿਹੜਾ ਗਾਹ ਮਚਾਇਆ, ਉਹ ਦੇਖ ਸਕਦੇ ਹੋ ਤੁਸੀਂ ਕੀ ਹਾਲ ਕੀਤਾ ਹੋਇਆ। ਆਹ ਦੇਖੋ, ਆਹ ਦੇਖੋ ਕਿੱਡੇ ਕਿੱਡੇ ਟੋਏ ਪਾਏ ਗਏ। ਇਸ ਕਰਕੇ ਸੂਰ ਬਹੁਤ ਆਉਂਦੇ ਆ ਬਾਈ ਅੱਜ ਕੱਲ੍ਹ, ਤੇ ਤੁਹਾਨੂੰ ਪਤਾ ਹੀ ਆ ਮੌਸਮ ਜੀਰੀ ਵੱਢਣ ਵਾਲੀ, ਇਸ ਕਰਕੇ ਖਾਣ। ਤੇ ਆਹ ਦੇਖੋ ਕੀ ਕਬੱਡੀ ਖੇਡੀ ਹੋਈ ਹੈ ਇੱਥੇ ਸੂਰਾਂ ਨੇ, ਟੋਏ ਟੋਏ ਮਾਰ ਰਹੇ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਕਿਉਂਕਿ ਸੂਰ ਹੁੰਦੇ ਆ ਵੀਰੇ ਜਿਹੜੇ ਜੜ੍ਹਾਂ ਜੁੜਾਂ ਖਾਂਦੇ ਆ ਪਿੱਡੇ ਦੇ। ਆਹ ਦੇਖ ਇਹ ਪੇਡਾ, ਇਹਦੀ ਜੜ ਦੇਖੋ ਕਿਵੇਂ ਕੱਢੀ ਹੋਈ ਆ। ਉਹ ਪਰੇ ਦੇਖੋ ਪਿੱਪਲ ਹੋਇਆ, ਪਿੱਪਲ ਦੀ ਸਾਰੀ ਜੜ ਕੱਢੀ ਹੋਈ ਆ ਨੀਚੇ ਦੀ। ਇਸ ਕਰਕੇ ਸੂਰ ਵੀਰੋ ਤੁਹਾਨੂੰ ਪਤਾ ਹੀ ਆ ਜਿਹੜੇ ਜਾਨਵਰ ਸੂਰ ਆ ਨਾ, ਇਹ ਜ਼ਿਆਦਾ ਜੜ੍ਹਾਂ ਜੁੜਾਂ ਖਾਂਦੇ ਆ ਤੇ ਆਪਣੇ ਝੋਨੇ 'ਚ ਆ ਤਾਂ ਜਾਂਦੇ ਆ, ਖਾਂਦੇ ਤਾਂ ਥੋੜ੍ਹਾ ਬਹੁਤਾ ਹੀ ਆ ਝੋਨਾ, ਪਰ ਗਾਹ ਜ਼ਿਆਦਾ ਮਚਾ ਦਿੰਦੇ ਆ। ਤੁਹਾਨੂੰ ਵਿੱਚ ਵੜ ਕੇ ਦਿਖਾਉਂਦੇ, ਕਿਉਂਕਿ ਹਲੇ ਜ਼ਿਆਦਾ ਮਤਲਬ ਝੋਨਾ ਝੜਦਾ, ਇਸ ਕਰਕੇ ਆਪਾਂ ਵਿੱਚ ਨਹੀਂ ਵੜ ਸਕਦੇ। ਅਤੇ ਆਪਣਾ ਕੋਠਾ ਏ। ਬਾਕੀ ਆਪਾਂ ਦੂਜੀ ਮੋਟਰ 'ਤੇ ਪਹੁੰਚੇ ਸੀ ਬਾਈ, ਤੈਨੂੰ ਦਿਖਾਇਆ ਸੂਰਾਂ ਦਾ ਹਾਲ। ਅਤੇ ਆਪਣਾ ਵੀਰੋ ਜਿਹੜਾ ਤੇਂਦੂਆ, ਤੇਂਦੂਏ ਦਾ ਰੌਲਾ ਵੀ ਕਹਿੰਦੇ ਦੁਬਾਰਾ ਫੇਰ ਪੈ ਗਿਆ। ਪਤਾ ਨਹੀਂ ਬਾਈ ਲੋਕ ਝੂਠ ਹੀ ਰੌਲਾ ਪਾਉਂਦੇ ਆ, ਪਤਾ ਨਹੀਂ ਸੱਚ ਬੋਲਾਂ। ਅਤੇ ਅੱਜ ਕੱਲ੍ਹ ਫੇਰ ਕਹਿੰਦੇ ਤੇਂਦੂਆ ਆ ਗਿਆ, ਪਤਾ ਨਹੀਂ ਇੱਕ ਪਿੰਡ 'ਚ ਆਪਾਂ ਨੂੰ ਉਹਨਾਂ ਨੇ ਸੁਣਿਆ, ਥੋੜ੍ਹਾ ਟਾਈਮ ਹੋਇਆ ਖਬਰ ਜਿਹੀ ਆਈ ਸੀ। ਅਤੇ ਜਿਹੜੇ ਕਿ ਪਹਿਲਾਂ ਤੇਂਦੂਏ, ਫਿਰ ਭੇੜੀਆ, ਆਪਣੇ ਉੱਤਰਾਖੰਡ 'ਚ ਭੇੜੀਆਂ ਨੇ ਬਹੁਤ। ਇਹ ਪਤਾ ਨਹੀਂ ਕੀ ਹੋ ਰਿਹਾ ਪੰਜਾਬ 'ਚ ਅਤੇ ਆਪਣੇ ਹਿਮਾਚਲ, ਸੋਰੀ। ਬਾਕੀ ਆਪਣੇ ਸੱਤੇ ਖੇਤ ਬਈ, ਉਹ ਸੜਕ 'ਤੇ ਪਾਰ ਆ ਅਤੇ ਉੱਥਾ ਵੀ ਸੂਰ ਸਾਰ ਬਹੁਤ।
ਮੋਟਰ ਖੜ ਗਈ ਆਪਣੀ।
ਇਹਨੂੰ ਪੁੱਛਿਆ ਉੱਧਰ ਵੀ ਆਉਂਦਾ ਵੀਰੇ ਸੂਰ?
ਬਹੁਤ ਸੂਰ ਤਾਂ ਗਾਹ ਪਾਇਆ ਪਿਆ।
ਇਹ ਸੂਰਾਂ ਨੇ ਬਹੁਤ ਤੰਗ ਕਰ ਰੱਖਿਆ ਅੱਜ ਕੱਲ੍ਹ।
ਮੋਟਰ ਗਈ ਆਪਣੀ ਖੜ,
ਅਤੇ ਮੋਟਰ ਵੀ ਬਾਈ ਕਹਿੰਦਾ ਆਪਣੀ ਖੜ੍ਹ ਗਈ। ਚੱਲ ਇਹ ਤੋਂ ਕੀ ਲੋੜ ਆ ਪਾਣੀ ਦੀ।
ਨੀਚੇ ਡਿੱਗ ਗਈ ਪਾ ਮੋਟਰ ਰਹਿ ਗਈ ਥੱਲੇ, ਆਈ ਨਹੀਂ ਬਾਹਰ।
ਅਤੇ ਮੋਟਰ ਥੱਲੇ ਰਹਿ ਗਈ ਬਾਈ, ਇਸਕਾ ਬੋਰ ਪਿਛਲੇ ਸਾਲ।
ਹੁਣ ਕੱਢਣੀ ਪੈਣੀ ਆ, ਮਸ਼ੀਨ ਆਊਗੀ ਵੱਡੀ।
ਮੈਨੂੰ ਲੱਗਦਾ ਇਸ ਵਾਰ ਮੈਂ ਜੀਰੀਆਂ ਪਾਲ ਗਿਆ, ਪਰ ਹੁਣ ਨਵਾਂ ਕਰਾਉਣਾ ਪੈ ਗਿਆ ਸੱਤੇ।
ਦੇਖਦੇ ਆ ਕੱਢ ਕੇ ਮੋਟਰ, ਕੱਲ੍ਹ ਨੂੰ ਮਸ਼ੀਨ ਲੈ ਕੇ ਆਵਾਂਗੇ ਵੱਡੀ, ਨਿਕਲੇਗੀ।
ਕੱਲ੍ਹ ਨੂੰ ਬੜੀ ਮਸ਼ੀਨ ਲਾਵਾਂਗੇ ਵੀ ਉਹ, ਇਸ ਕਰਕੇ ਆਪਾਂ ਬਾਈ ਦੀ ਮੋਟਰ ਖੜ੍ਹ ਗਈ ਦੀ।
ਮੋਟਰ ਟੁੱਟ ਗਈ ਡਰਾਈਵਰੀ ਦੇ ਤੇ ਨੀਚੇ ਰਹਿ ਗਈ।
ਅਤੇ ਡਰਾਈਵਰੀ ਆ ਆਪਾਂ ਵੀਰੋ ਜਿਹੜੇ ਮਤਲਬ ਥੈਲੇ ਖੜਾਏ ਹੋਏ ਸੀ ਸੂਰਾਂ ਤੋਂ, ਸੂਰਾਂ ਕਰਕੇ ਖੜਾਏ ਹੋਏ ਆ ਵੀ ਉਹ ਸੂਰ ਆਉਂਦੇ ਆ ਅਤੇ ਰਾਤ ਨੂੰ ਡਰ ਜਿਹੇ ਜਾਂਦੇ ਆ, ਇਸ ਕਰਕੇ ਆਪਾਂ ਇਸ ਕਰਕੇ ਖੜਾਏ ਹੋਏ ਸੀ ਥੈਲੇ।
ਮੋਟਰ ਲੱਗੇ ਸੀ ਕੱਢਣ, ਇਹ ਨਿਕਲੀ ਨਹੀਂ ਹੈਗੀ। ਕੀ ਕਰ ਸਕਦੇ ਹਾਂ ਹੁਣ, ਜੋ ਰੱਬ ਨੂੰ ਮਨਜ਼ੂਰ ਆ। ਰੱਬ ਨੇ ਬੁਲਾਉਣਾ ਪੈਣਾ ਇੱਥੇ।
ਅਤੇ ਝਟਕਾ ਤਾਂ ਲਾਉਣਾ ਹੀ ਪੈਣਾ, ਕਿਉਂਕਿ ਝਟਕੇ ਬਿਨਾਂ ਇਹ ਨਹੀਂ ਖੜ੍ਹਦੇ।
ਦੇਖਦੇ ਆ ਫਿਰ ਕੀ ਬਣਦਾ। ਹੁਣ ਝੋਨਾ ਵੱਢ ਲਈਏ ਦੋ ਦਿਨਾਂ ਤੱਕ।
ਅਤੇ ਝੋਨਾ ਹੁਣ ਵੱਢਣ ਵਾਲਾ ਹੋ ਗਿਆ ਅਤੇ ਕਣਕਾਂ 'ਚ ਵੀ ਵੀਰੇ ਇਹ ਇੱਦਾਂ ਹੀ ਗਾਹ ਪਾਉਣਗੇ।
ਹੁਣ ਤਾਂ ਲੋੜ ਨਹੀਂ ਹੈਗੀ ਲੈ, ਹੁਣ ਤਾਂ ਲੋੜ ਨਹੀਂ। ਹੁਣ ਦੇਖਦੇ ਹਾਂ ਕਣਕਾਂ ਕੁਣਕਾਂ 'ਚ ਕੀ ਬਣੂਗਾ।
ਅਤੇ ਕਣਕਾਂ ਵੀ ਇਹ ਬਹੁਤ ਗਾਹ ਮਚਾਉਂਦੇ ਆ, ਵੱਟਾਂ ਵੁੱਟਾਂ ਪੱਟ ਦਿੰਦੇ ਆ, ਕਣਕਾਂ ਕੁਣਕਾਂ ਦਾ ਬਹੁਤ ਨੁਕਸਾਨ ਕਰਦੇ ਆ। ਬਾਕੀ ਆਪਾਂ ਕਰਦੇ ਹਾਂ ਇਹਦਾ ਵੀ ਇਲਾਜ। ਅਤੇ ਜੇ ਵੀਡੀਓ ਵੀਡੀਓ ਵਧੀਆ ਲੱਗੀ ਅਤੇ ਲਾਈਕ ਅਤੇ ਸ਼ੇਅਰ ਅਤੇ ਆਪਣੇ ਚੈਨਲ ਸਬਸਕ੍ਰਾਈਬਰ ਜ਼ਰੂਰ ਕਰਦੇ ਆ।
ਬਾਕੀ ਦਿਖਾਉਂਦੇ ਆ ਤੁਹਾਨੂੰ, ਝੋਨਾ ਵੱਢਾਂਗੇ ਉਦੋਂ ਵੀਡੀਓ ਬਲੌਗ ਬਣਾਵਾਂਗੇ।
ਅਤੇ ਆਪਾਂ ਹਰ ਚੀਜ਼ ਦਾ ਤੁਹਾਨੂੰ ਬਲੌਗ ਬਣਾਉਂਦੇ ਰਹਾਂਗੇ। ਝੋਨਾ ਇੱਕ ਦੋ ਦਿਨਾਂ ਤੱਕ ਵੱਢ ਦੇਗਾ, ਤੁਹਾਨੂੰ ਝੋਨੇ ਦਾ ਮਸ਼ੀਨ ਲੱਗੂਗੀ ਅਤੇ ਕਿੰਨਾ ਕੁ ਝਾੜ ਰਿਹਾ ਛੱਬੀ ਦਾ, ਕੀ ਕੁਛ ਰਿਹਾ, ਤੁਹਾਨੂੰ ਸਾਰਾ ਕੁਛ ਦਿਖਾਵਾਂਗੇ।
ਆਪਣੇ ਮਸ਼ੀਨ ਲੱਗਣੀ ਆ, ਫਿਰ ਦਿਖਾਵਾਂਗੇ ਤੁਹਾਨੂੰ ਕੀ ਰਿਹਾ ਤੇ ਕੀ ਕੁਛ ਮੰਡੀ ਦਾ ਰੇਟ ਆ, ਦੱਸਾਂਗੇ ਸਾਰਾ ਕੁਛ ਮੰਡੀ।
ਕੀ ਕੁਛ ਰੇਟ ਆ, ਆਪਾਂ ਤੁਹਾਨੂੰ ਬਲੌਗ ਖੇਤੀ ਰਿਲੇਟਿਡ ਬਣਾਉਂਦੇ ਦਿਖਾਵਾਂਗੇ, ਹਰ ਚੀਜ਼ ਦਾ ਬਲੌਗ ਬਣਾ ਕੇ ਦਿਖਾਵਾਂਗੇ। ਅਤੇ ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਜੀ ਸਤਿ ਸ੍ਰੀ ਅਕਾਲ।